ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਆਓ ਕੁਛ ਸਿੱਖੀਏ ਚੈਨਲ ਵਿੱਚ। ਅੱਜ ਅਸੀਂ ਸਿੱਖਾਂਗੇ ਸਿਲਾਈ ਮਸ਼ੀਨ ਦੀ ਸੈਟਿੰਗ। ਕਈ ਵਾਰ ਸਿਲਾਈ ਕਰਦੇ ਕਰਦੇ ਸਾਨੂੰ ਛੋਟੀਆਂ-ਛੋਟੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਸਿਲਾਈ ਕਰਦੇ ਕਰਦੇ ਮਸ਼ੀਨ ਘੁੰਡੀ ਕਰਦੀ ਆ, ਟੱਪਾ ਕਰਦੀ ਆ, ਧਾਗਾ ਵਾਰ-ਵਾਰ ਤੋੜਦੀ ਆ ਜਾਂ ਫਿਰ ਵਲ ਪੈਂਦੇ ਆ। ਇਹਨਾਂ ਛੋਟੀਆਂ-ਛੋਟੀਆਂ ਪ੍ਰੋਬਲਮ ਨੂੰ ਅਸੀਂ ਆਪ ਹੀ ਹੱਲ ਕਰ ਸਕਦੇ ਹਾਂ। ਦੇਖੋ ਜੀ, ਇਹ ਮੈਂ ਦੋ ਸਿਲਾਈਆਂ ਲਾਈਆਂ ਨੇ, ਠੀਕ ਹੈ ਜੀ। ਇਹ ਸਿਲਾਈਆਂ ਨੇ ਦੋ ਜਿਹੜੀਆਂ, ਇਹਨਾਂ ਦੇ ਵਿੱਚ ਕੁੰਡੀ ਥੱਲੇ ਜਾ ਰਹੀ ਆ ਤੇ ਜਿਹੜੀਆਂ ਇਹ ਦੋ ਸਿਲਾਈਆਂ ਨੇ, ਇਹਨਾਂ 'ਚ ਕੁੰਡੀ ਉੱਪਰ ਆ ਰਹੀ ਆ। ਦੇਖੋ ਜੀ, ਜਦੋਂ ਅਸੀਂ ਸਿਲਾਈ ਕਰਦੇ ਹਾਂ, ਸਿਲਾਈ ਮਸ਼ੀਨ ਚਲਾਉਂਦੇ ਹਾਂ, ਜੇ ਤਾਂ ਕੁੰਡੀ ਥੱਲੇ ਜਾਂਦੀ ਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਥੱਲੇ ਦਾ ਧਾਗਾ ਗਲਤ ਆ। ਇਹਦਾ ਮਤਲਬ ਇਹ ਆ ਕਿ ਜਿਹੜਾ ਸਾਡਾ ਉੱਪਰ ਦਾ ਧਾਗਾ ਆ ਰਿਹਾ, ਇਹ ਢਿੱਲਾ ਏ। ਠੀਕ ਆ ਜੀ। ਇਹਨੂੰ ਅਸੀਂ ਟਾਈਟ ਕਰ ਦਾਂਗੇ। ਟਾਈਟ ਕਰਕੇ ਫਿਰ ਸਾਡੇ ਇਹ ਪ੍ਰੋਬਲਮ ਸੋਲਵ ਹੋ ਜੂਗੀ। ਜੇ ਟਾਈਟ ਕਰਨ ਤੋਂ ਬਾਅਦ ਵੀ ਪ੍ਰੋਬਲਮ ਸੋਲਵ ਨਹੀਂ ਹੁੰਦੀ ਤਾਂ ਅਸੀਂ ਕੀ ਕਰਾਂਗੇ, ਇਹਨੂੰ ਇੱਥੋਂ ਸਾਰਾ ਖੋਲ੍ਹਾਂਗੇ, ਖੋਲ੍ਹ ਕੇ ਇਹ ਸਾਰੀ ਚੀਜ਼ ਅਲੱਗ ਕਰਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਉਸੇ ਤਰ੍ਹਾਂ ਪਾ ਦਾਂਗੇ। ਠੀਕ ਹੈ ਜੀ, ਤਾਂ ਇਹ ਸਾਡੀ ਪ੍ਰੋਬਲਮ ਹੱਲ ਹੋ ਜੂਗੀ। ਹੁਣ ਜੇ ਕੁੰਡੀ ਉੱਪਰ ਆ ਰਹੀ ਆ, ਠੀਕ ਆ ਜੀ, ਤਾਂ ਇਹਦਾ ਮਤਲਬ ਇਹ ਆ ਕਿ ਜਿਹੜਾ ਸਾਡਾ ਥੱਲਿਓਂ ਫਿਰਕੀ ਦਾ ਧਾਗਾ ਆ ਰਿਹਾ, ਉਹ ਸਹੀ ਨਹੀਂ ਹੈਗਾ, ਉਹ ਢਿੱਲਾ ਏ। ਤੇ ਇਹਨੂੰ ਅਸੀਂ ਕੀ ਕਰਾਂਗੇ, ਡੱਬੀ ਕੱਢ ਕੇ ਇਹਦੇ ਵਿੱਚ ਜਿਹੜਾ ਇਹ ਨਟ ਆ, ਦੇਖੋ ਜੀ, ਇਹ ਵਾਲਾ ਨਟ, ਠੀਕ ਹੈ ਜੀ, ਇਹਨੂੰ ਆਪਾਂ ਪੇਚਕਸ ਨਾਲ ਥੋੜ੍ਹਾ ਟਾਈਟ ਕਰ ਦਾਂਗੇ। ਟਾਈਟ ਕਰਨ ਨਾਲ ਸਾਡੀ ਇਹ ਪ੍ਰੋਬਲਮ ਆ ਜਿਹੜੀ ਉਹ ਸੋਲਵ ਹੋ ਜੂਗੀ। ਠੀਕ ਹੈ ਜੀ, ਇਹਨੂੰ ਆਪਾਂ ਇੱਦਾਂ ਹੀ ਪਾ ਦਿੰਦੇ ਹਾਂ। ਉਸ ਤੋਂ ਬਾਅਦ ਕਈ ਵਾਰ ਅਸੀਂ ਕੀ ਕਰਦੇ ਹਾਂ, ਜਦੋਂ ਸਿਲਾਈ ਕਰਦੇ ਹਾਂ ਤਾਂ ਸਾਡੀ ਸਿਲਾਈ ਮਸ਼ੀਨ 'ਤੇ ਧਾਗਾ ਵਾਰ-ਵਾਰ ਟੁੱਟਦਾ। ਸਿਲਾਈ ਕਰਦੇ ਜਦੋਂ ਧਾਗਾ ਵਾਰ-ਵਾਰ ਟੁੱਟੇ ਤਾਂ ਇਹਦਾ ਕਾਰਨ ਇਹ ਆ ਕਿ ਜਿਹੜੀ ਸਾਡੀ ਸੂਈ ਆ, ਇਹ ਪ੍ਰੋਪਰ ਤਰੀਕੇ ਨਾਲ ਨਹੀਂ ਪਈ। ਜਦੋਂ ਵੀ ਸੂਈ ਪਾਉਣੀ ਆ, ਇਹਦਾ ਸੁਰਾਖ ਆ ਜਿਹੜਾ ਬਿਲਕੁਲ ਸਾਹਮਣੇ ਇੱਦਾਂ ਹੋਣਾ ਚਾਹੀਦਾ, ਨਾ ਕਿ ਇਹ ਇੱਧਰ ਜਾਂ ਉੱਧਰ ਹੋਵੇ। ਕਈ ਵਾਰ ਇਹ ਹੁੰਦਾ ਵੀ ਜਦੋਂ ਆਪਾਂ ਸਿਲਾਈ ਕਰਦੇ ਹਾਂ ਤਾਂ ਇੱਥੇ ਵਾਰ-ਵਾਰ ਟੱਪੇ ਟੱਪੇ ਬਣਦੇ ਨੇ, ਜਿਹੜੀ ਸਿਲਾਈ ਉਹ ਸਹੀ ਤਰੀਕੇ ਨਾਲ ਨਹੀਂ ਲੱਗਦੀ। ਇਹਦਾ ਕਾਰਨ ਇਹ ਆ ਕਿ ਜਿਹੜੀ ਸਾਡੀ ਨੀਡਲ ਆ, ਇਹ ਸਹੀ ਨਹੀਂ ਪਈ ਹੋਈ, ਇਹ ਉੱਚੀ ਆ ਜਾਂ ਨੀਵੀਂ ਆ। ਠੀਕ ਆ ਜੀ, ਅਸੀਂ ਇਹਨੂੰ ਥੋੜ੍ਹੀ ਜਿਹੀ ਉੱਚੀ ਨੀਵੀਂ ਕਰਕੇ ਸੈੱਟ ਕਰਕੇ ਚਲਾ ਕੇ ਦੇਖਾਂਗੇ ਤਾਂ ਸਾਡੀ ਇਹ ਵੀ ਪ੍ਰੋਬਲਮ ਦੂਰ ਹੋ ਜੂਗੀ। ਕਈ ਵਾਰ ਇਹ ਹੁੰਦਾ ਹੈ ਕਿ ਜਦੋਂ ਅਸੀਂ ਸਿਲਾਈ ਕਰਦੇ ਹਾਂ ਤਾਂ ਸਾਡੀ ਸਿਲਾਈ ਦੇ ਵਿੱਚ ਇੱਦਾਂ ਦਾ ਝਿਰਖਾਂ ਪੈ ਜਾਂਦੀਆਂ ਨੇ ਤੇ ਕੱਪੜਾ ਇਕੱਠਾ ਜਿਹਾ ਹੋਈ ਜਾਂਦਾ। ਠੀਕ ਆ, ਉਹਦਾ ਕਾਰਨ ਇਹ ਆ ਕਿ ਸਾਡੀ ਜਿਹੜੀ ਸੂਈ ਆ ਥੱਲਿਓਂ ਭੁਰ ਚੁੱਕੀ ਆ। ਠੀਕ ਆ ਜੀ, ਜੇ ਸੂਈ ਥੱਲਿਓਂ ਭੁਰ ਗਈ ਤੇ ਵਿੱਚ ਝਿਰਖਾਂ ਪੈ ਰਹੀਆਂ ਨੇ ਤਾਂ ਸਾਨੂੰ ਇਹ ਜਿਹੜੀ ਨੀਡਲ ਆ ਇਹ ਚੇਂਜ ਕਰ ਦੇਣੀ ਚਾਹੀਦੀ ਆ। ਉਸ ਤੋਂ ਬਾਅਦ ਕਈ ਵਾਰ ਅਸੀਂ ਜਦੋਂ ਸਿਲਾਈ ਕਰਦੇ ਹਾਂ ਤਾਂ ਸਿਲਾਈ ਦੀ ਜਿਹੜੀ ਸਿਲਾਈ ਉਹ ਖਿੱਚ ਖਿੱਚ ਕੇ ਆਉਂਦੀ ਆ ਤੇ ਕੱਪੜੇ ਦੇ ਵਿੱਚ ਵਲ ਜਿਹੇ ਪੈਂਦੇ ਆ। ਉਹਦਾ ਮਤਲਬ ਇਹ ਆ ਕਿ ਸਾਡੇ ਇਸ ਧਾਗੇ ਦਾ ਤੇ ਜਿਹੜਾ ਥੱਲਿਓਂ ਧਾਗਾ ਆ ਰਿਹਾ, ਜਿਵੇਂ ਦੇਖੋ ਜੀ, ਆਹ ਵਾਲਾ ਥੱਲੇ ਵਾਲਾ ਧਾਗਾ ਆ ਰਿਹਾ, ਇਹਨਾਂ ਦਾ ਜਿਹੜਾ ਦੋਨਾਂ ਧਾਗਿਆਂ ਦਾ ਖਿਚਾਵ ਆ ਉਹ ਬਰਾਬਰ ਨਹੀਂ ਹੈ। ਠੀਕ ਆ ਜੀ, ਜਦੋਂ ਅਸੀਂ ਸਿਲਾਈ ਕਰਨੀ ਹੈ ਇਹ ਦੋਨਾਂ ਧਾਗਿਆਂ ਦਾ ਖਿਚਾਵ ਬਰਾਬਰ ਹੋਣਾ ਚਾਹੀਦਾ। ਠੀਕ ਹੈ ਜੀ, ਇਹ ਨਾ ਹੋਵੇ ਕਿ ਉੱਪਰਲਾ ਧਾਗਾ ਢਿੱਲਾ ਜਾਂ ਥੱਲੇ ਵਾਲਾ ਧਾਗਾ ਢਿੱਲਾ ਆ ਰਿਹਾ।
ਤੇ ਇਹ ਸੀਗੀਆਂ ਮਸ਼ੀਨ ਦੀਆਂ ਥੋੜ੍ਹੀਆਂ ਮੋਟੀਆਂ ਪ੍ਰੋਬਲਮਾਂ ਜਿਹੜੀਆਂ ਅਸੀਂ ਆਪ ਹੀ ਹੱਲ ਕਰ ਸਕਦੇ ਹਾਂ।